ਆਖਰ ਹੋ ਗਿਆ ਉਹੀ ਕੰਮ ਜਿਸ ਦਾ ਸੀ ਡਰ। ਪੰਜਾਬ ਬੰਦ ਦੇ ਕਾਲ ਦਿੱਤੀ ਗਈ ਸੀ ਕਿਸਾਨਾਂ ਦੇ ਵੱਲੋਂ, ਤੀਹ ਦਸੰਬਰ ਯਾਨੀ ਕੱਲ ਤੋਂ ਪੰਜਾਬ ਬੰਦ ਹੋਵੇਗਾ, ਪਰ ਪੰਜਾਬ ਬੰਦ ਤੋਂ ਪਹਿਲਾਂ ਹੀ ਸਰਬਣ ਸਿੰਘ ਪੰਧੇਰ ਕਿਸਾਨ ਲੀਡਰ ਦੇ ਵੱਲੋਂ ਅਜਿਹੇ ਵੱਡੇ ਖੁਲਾਸੇ ਕਰ ਦਿੱਤੇ ਜਿਸ ਤੋਂ ਬਾਅਦ ਕਿਸਾਨਾਂ ਦੀ ਨੀਂਦ ਉੱਡ ਗਈ ਹੈ। ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਦੀਆਂ ਤਿਆਰੀਆਂ ਹੋ ਚੁੱਕੀਆਂ। ਵੱਡੀ ਖਬਰ ਸਾਹਮਣੇ ਆ ਰਹੀ ਆ, ਸਰਬਣ ਸਿੰਘ ਪੰਧੇਰ ਦੇ ਵੱਲੋਂ ਅਜਿਹੇ ਵੱਡੇ ਖੁਲਾਸੇ ਕਰ ਦਿੱਤੇ ਨੇ ਕਿ ਬੱਸਾਂ ਤਿਆਰ ਨੇ, ਪੁਲਿਸ ਤਿਆਰ ਬਰ ਤਿਆਰ ਆ, ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਦੀ ਕੋਸ਼ਿਸ਼ਾਂ ਨੇ। ਆਖਰ ਕਿਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ?
ਕੋਈ ਕਾਫੀ ਬੱਸਾਂ ਦੀ ਤਿਆਰੀ ਹੋ ਰਹੀ ਹੈਗੀ ਆ ਔਰ ਪਟਿਆਲਾ ਰੇਂਜ ਨੂੰ ਅਲਰਟ ਤੇ ਰੱਖਿਆ ਗਿਆ ਵਾ। ਜੋ ਸਾਨੂੰ ਖਬਰਾਂ ਨੇ, ਪਤਾ ਨਹੀਂ ਤੀਹ ਬੱਸਾਂ ਕਿ ਚਾਲੀ ਬੱਸਾਂ ਇਹ ਇਸ ਵੇਲੇ ਪਟਿਆਲੇ ਦੇ ਵਿੱਚੋਂ ਬੱਸ ਅੱਡੇ ਤੋਂ ਮੰਗੀਆਂ ਗਈਆਂ ਨੇ, ਠੀਕ ਹੈ ਜੀ, ਔਰ ਖਨੌਰੀ ਬਾਰਡਰ ਨੂੰ ਮੂਵ ਕਰਨਗੀਆਂ ਇਹ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਤੇਰੀ ਗਲਤੀ ਬਰਗਾੜੀ ਕਾਂਡ ਵਾਲੀ, ਇਹ ਅਕਾਲੀ ਦਲ ਭਾਜਪਾ ਦੀ ਗਲਤੀ ਹੋਊ, ਪੰਜਾਬ ਕਦੀ ਮਾਫ ਨਹੀਂ ਕਰੂਗਾ ਜੋ ਹਾਲਾਤ ਨੇ ਇਸ ਵੇਲੇ। ਔਰ ਜੇ ਕੇਜਰੀਵਾਲ ਜੀ, ਭਗਵੰਤ ਮਾਨ ਸਰਕਾਰ ਦਿੱਲੀ ਦਰਬਾਰ ਨੂੰ ਖੁਸ਼ ਕਰਨ ਲਈ ਜਾਂ ਕਿਤੇ ਖੁਸ਼ ਕਰਨ ਵਾਸਤੇ ਮੋਦੀ ਸਰਕਾਰ ਨੂੰ ਕੋਈ ਕਿਸਾਨਾਂ ਤੇ ਵਾਰ ਕਰਦੀ ਆ, ਕਿਸਾਨ ਕਦੀ ਵੀ ਮਾਫ, ਕਿਸਾਨ ਮਜ਼ਦੂਰਾਂ ਨੂੰ ਮਾਫ ਨਹੀਂ ਕਰਨਗੇ। ਔਰ ਮੈਂ ਪਟਿਆਲੇ ਜ਼ਿਲ੍ਹੇ ਦੇ, ਖਾਸ ਕਰਕੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਉੱਥੇ ਇਕੱਠ ਬਹੁਤ ਹੈ, ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਨੌਜਵਾਨੋ ਇੱਥੇ ਚੱਲ ਰਿਹਾ, ਤੁਸੀਂ ਹੁਣੇ ਮੋਟਰਸਾਈਕਲ ਫੜੋ, ਜਿੰਨੇ ਵੀ ਪਟਿਆਲੇ ਦੇ ਨੇੜੇ ਪਿੰਡ ਨੇ ਮੋਟਰਸਾਈਕਲ ਫੜੋ ਤੇ ਖਨੌਰੀ ਬਾਰਡਰ ਤੇ ਪਹੁੰਚੋ, ਜੋ ਤੁਹਾਡੇ ਹੱਥ ਚ ਆਉਂਦਾ ਨਾਲ ਲੈ ਜਾਓ, ਠੀਕ ਹੈ ਜੀ। ਔਰ ਖਨੌਰੀ ਬਾਰਡਰ ਪਹੁੰਚ ਕੇ ਉੱਥੇ ਕਿਸਾਨ ਸਾਡੀ ਦੋਵੇਂ ਟੀਮਾਂ ਸੰਘਰਸ਼ੀਲ ਨੇ ਔਰ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੋਂ ਲੰਘੇ ਬਗੈਰ ਨਹੀਂ ਉੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਸਕਦਾ। ਔਰ ਇੱਕ ਫੈਸਲਾ ਨਹੀਂ ਹੈ, ਅਸੀਂ ਸਵਾਲ ਕਰਦੇ ਭਗਵੰਤ ਮਾਨ ਨੂੰ, ਵੀਹ ਫੈਸਲੇ ਨੇ ਸੁਪਰੀਮ ਕੋਰਟ ਦੇ ਜਿਹੜੇ ਕਦੀ ਲਾਗੂ ਹੀ ਨਹੀਂ ਹੋਏ। ਦੋ ਹਜ਼ਾਰ ਤੇਰਾਂ ਚ ਜਸਟਿਸ ਗੰਗੋਲੀ, ਜਸਟਿਸ ਸਿੰਘਵੀ ਨੇ ਕਿਹਾ ਸੀ ਵੀ ਉਪਜਾਊ ਜ਼ਮੀਨਾਂ ਕਦੀ ਵੀ ਖੋਹੀਆਂ ਨਹੀਂ ਜਾ ਸਕਦੀਆਂ। ਤੁਸੀਂ ਪੰਜਾਬ 'ਚ ਬਹੁ ਫਸਲੀ ਜ਼ਮੀਨ ਖੋਹ ਰਹੇ ਹੋ, ਉਹ ਸੁਪਰੀਮ ਕੋਰਟ ਦਾ ਫੈਸਲਾ ਕਿੱਥੇ ਚਲਾ ਗਿਆ? ਵੀਹ ਫੈਸਲੇ ਜਿਹੜੇ ਕਦੀ ਵੀ ਸੁਪਰੀਮ ਕੋਰਟ ਦੇ ਲਾਗੂ ਨਹੀਂ ਹੋਏ। ਔਰ ਤੁਸੀਂ ਦਿੱਲੀ ਦਰਬਾਰ ਨੂੰ ਖੁਸ਼ ਕਰਨ ਵਾਸਤੇ ਕਿਉਂ ਇਹ ਕਰ ਰਹੇ ਜੇ, ਸਾਡੀ ਸਮਝ ਤੋਂ ਪਾਸੇ ਹੈਗਾ। ਔਰ ਦੂਸਰਾ, ਪੰਜਾਬ ਦੇ ਅੰਦਰ ਹਾਈ ਕੋਰਟ ਦਾ ਫੈਸਲਾ ਵੀ ਪੰਦਰਾਂ ਦਿਨੀ ਕਿਸਾਨਾਂ ਦੀ ਮਿੱਲਾਂ ਦੀ ਪੇਮੈਂਟ ਹੋਣੀ ਚਾਹੀਦੀ ਆ, ਉਹ ਅਜੇ ਤੱਕ ਕਿੱਥੇ ਲਾਗੂ ਕਿੱਥੇ ਲਾਗੂ ਨਹੀਂ ਹੈਗਾ। ਸੋ ਇਸ ਕਰਕੇ ਮੈਂ ਫਿਰ ਦੁਬਾਰਾ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਪਟਿਆਲੇ ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਹੈਗੇ ਆ, ਮੋਟਰਸਾਈਕਲ ਫੜੋ, ਆਪਦੀਆਂ ਗੱਡੀਆਂ ਫੜੋ ਔਰ ਖਨੌਰੀ ਬਾਰਡਰ ਤੇ ਪਹੁੰਚੋ। ਕਿਸੇ ਵੀ ਕੀਮਤ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਕੋਈ ਵੀ ਅਜਿਹਾ ਕਾਰਾ ਨਹੀਂ ਕਰ ਦਾਂਗੇ। ਦੁਨੀਆ 'ਚ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਤੁਹਾਨੂੰ ਇਤਿਹਾਸ ਮਾਫ ਨਹੀਂ ਕਰੂਗਾ। ਤੁਹਾਡੇ ਮੰਤਰੀ ਇਹ ਕਹਿ ਕੇ ਆਏ ਖਨੌਰੀ ਬਾਰਡਰ ਤੇ ਵੀ ਸਾਡਾ ਅਸੀਂ ਕਿਸਾਨਾਂ ਦੇ ਨਾਲ ਆ ਔਰ ਕਿਸਾਨਾਂ ਦੇ ਨਾਲ ਖੜੇ ਆ, ਪਰ ਜੋ ਕੋਈ ਤੁਸੀਂ ਖਨੌਰੀ ਬਾਰਡਰ ਤੇ ਕਰ ਰਹੇ ਹੋ ਠੀਕ ਗੱਲ ਨਹੀਂ ਹੈਗੀ।
ਜਿਹੜਾ ਕੱਲ ਦਾ ਪੰਜਾਬ ਬੰਦ ਦਾ ਸੱਦਾ ਵਾ, ਜਿਹੜੇ ਮੇਰੇ ਕੋਲ ਸਪੋਰਟ ਆ ਗਏ ਆ, ਮੀਡੀਆ ਜ਼ਿਆਦਾ ਸਪੋਰਟ ਪੁੱਛਦਾ ਹੈਗਾ, ਜਿਹੜੇ ਅਜੇ ਤੱਕ ਅਸੀਂ ਕੰਪਲੀਟ ਕਰ ਰਹੇ ਹੈਗੇ ਆ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਖੋ ਲੰਮਾ ਚੌੜਾ ਵਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਬੱਤੀ ਪੁਆਇੰਟ ਹੈਗੇ ਆ ਲਗਭਗ ਇਹ, ਔਰ ਵੱਡੇ ਨੇ। ਮੇਨ ਮੈਂ ਖੁਦ ਵੀ ਹੋਊਂਗਾ, ਗੋਲਡਨ ਗੇਟ ਤੇ ਹੋਊਂਗਾ, ਉਹਦੇ ਚ ਮੇਨ ਮੈਂ ਦੱਸਦਾ ਬੱਤੀ ਪੁਆਇੰਟ ਵੱਡੇ ਹੋ ਜਾਣੇ ਆ। ਇਹ ਬਿਆਸ ਰੇਲਵੇ ਸਟੇਸ਼ਨ ਤੇ ਹੋਊਗਾ, ਉਦੋਂ ਗਾਂਹ ਹੋਊਗਾ ਉਸੇ ਸੜਕ ਤੇ ਗੋਲਡਨ ਗੇਟ ਤੇ ਹੋਊਗਾ, ਇੱਕ ਜਿਹੜੀ ਜਾਂਦੀ ਹੈਗੀ ਜੰਮੂ ਕਸ਼ਮੀਰ ਨੂੰ ਰੇਲ ਰੇਲ ਲਾਈਨ ਉਹਦੇ ਤੇ ਹੋਊਗਾ, ਇੱਕ ਮਜੀਠਾ ਡੇਰਾ ਜਾਂਦੀ ਆ। ਬੱਤੀ ਪੁਆਇੰਟ ਨੇ ਅੰਮ੍ਰਿਤਸਰ ਦੇ ਵਿੱਚ ਹੀ। ਇਹ ਤੋਂ ਕੰਮ ਜਿਹੜੇ ਛੋਟੇ ਪੁਆਇੰਟ ਨੇ, ਮੋਗਾ, ਸ਼ਾਹ ਬੁੱਕਰ, ਕੋਟ ਈਸੇ ਖਾਂ, ਬੁੱਟਰ, ਨਿਹਾਲ ਸਿੰਘ ਵਾਲਾ ਚੌਂਕ, ਧਰਮਕੋਟ, ਜੀਰਾ ਮੇਨ ਚੌਕ, ਅਜੀਤਵਾਲ, ਜਲਾਲਾਬਾਦ, ਡੁਗਰੂ, ਬੁੱਗੀਪੁਰਾ ਚੌਂਕ ਤੇ ਬਦਨੀ। ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮਖੂ, ਤਲਵੰਡੀ, ਆਰਫ ਕੇ, ਮਾਨਾਵਾਲਾ, ਬਸਤੀ ਟੈਂਕਾ ਵਾਲੀ ਇਹ ਰੇਲ ਲਾਈਨ ਆ, ਗੁਰੂ ਹਰਸਹਾਏ, ਮੁੱਦਕੀ, ਫਿਰੋਜ਼ਸ਼ਾਹ ਟੋਲ ਪਲਾਜ਼ਾ। ਜ਼ਿਲ੍ਹਾ ਤਰਨਤਾਰਨ ਟੋਲ ਪਲਾਜ਼ਾ ਉਸਮਾ, ਮੰਨਨ toll plaza, Tarn Taran main line city ਦੇ ਵਿੱਚ ਆ, ਪੱਟੀ ਟੋਲ ਪਲਾਜ਼ਾ। ਕਪੂਰਥਲਾ ਵਿੱਚ ਸੁਲਤਾਨਪੁਰ ਲੋਧੀ, ਤਾਰਪੁਰ, ਹਮੀਰਾ, ਕਰਤਾਰਪੁਰ, ਢਿਲਵਾਂ toll plaza, sugar sugar mill ਚੌਂਕ ਹੈਗਾ। ਰੋਪੜ ਦੇ ਵਿੱਚ ਨੂਰਪੁਰ ਬੇਦੀ, ਬਲਾਚੌਰ। ਮੋਹਾਲੀ ਦੇ ਵਿੱਚ ਦੁਬਾਰਾ ਟੋਲ ਪਲਾਜ਼ਾ ਤੇ ਇਸ਼ਕ ਚੌਂਕ ਹੈਗਾ, ਜ਼ਿਲ੍ਹਾ ਮੰਡੀ। ਔਰ ਇੱਕ ਹੈਗਾ ਐਸ਼ਰ ਚੌਂਕ ਲਿਖਣਾ ਸੀ, ਐਸ਼ਰ ਚੌਂਕ ਮੋਹਾਲੀ 'ਚ ਵੱਡਾ ਹੈਗਾ, ਉੱਥੇ ਰੇਲ ਤੇ ਆਵਾਜਾਈ ਬੰਦ ਕੀਤੀ ਜਾਊਗੀ। ਇਹ ਤੋਂ ਬਾਅਦ ਜਲੰਧਰ ਦੇ ਵਿੱਚ ਲੋਹੀਆਂ, ਸ਼ਾਹਕੋਟ, ਅਨਾਇਤਪੁਰਾ ਟੋਲ ਪਲਾਜ਼ਾ, ਸ਼ਾਹਕੋਟ, ਫਿਲੌਰ, ਮਹਿਮਦਪੁਰ, ਧੰਨੋਵਾਲੀ, ਜਲੰਧਰ ਕੈਂਟ, ਭੋਗਪੁਰ ਤੇ ਆਦਮਪੁਰ ਹੋਣਗੇ। ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਸ਼ਹਿਰ ਦੋ ਥਾਵਾਂ ਤੇ, ਗਦੜੀਵਾਲਾ, ਦਸੂਹਾ, ਮੁਕੇਰੀਆਂ, ਖੁੱਡਾ, ਹੁਸ਼ਿਆਰਪੁਰ ਸ਼ਹਿਰ, ਪੁਰ ਹੀਰਾ ਔਰ ਬੁੱਲੇਵਾਲ, ਮਹਿਮਦਪੁਰ ਇਹ ਹੋਣਗੇ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਠਾਨਕੋਟ ਰੋਡ, ਧਾਰੀਵਾਲ, ਬੱਬਰੀ, ਪੁਰਾਣਾ ਸ਼ਾਲਾ, ਸ਼੍ਰੀ ਹਰਗੋਬਿੰਦਪੁਰ ਰੋਡ, ਫਤਿਹਗੜ੍ਹ ਚੂੜੀਆਂ, ਘੁਮਾਣ, ਉਸਨਵਾਲ, ਸ਼੍ਰੀ ਹਰਗੋਬਿੰਦਪੁਰ ਲਾਈਟਾਂ ਵਾਲਾ ਚੌਂਕ। ਜ਼ਿਲ੍ਹਾ ਫਰੀਦਕੋਟ ਬਾਈਪਾਸ ਹੋਊਗਾ ਜੀ, ਜਿਹੜਾ ਟਹਿਣਾ ਬਾਈਪਾਸ ਆ। ਜ਼ਿਲ੍ਹਾ ਪਠਾਨਕੋਟ ਮਾਧੋਪੁਰ ਦੇ ਵਿੱਚ ਕੱਟਿਆ ਜਾਊਗਾ ਉਧਰੋਂ ਰਸਤਾ ਜੀ, ਰੇਲ ਲਾਈਨ ਉਧਰੋਂ ਬੰਦ ਹੋਊਗੀ ਜੀ। ਜ਼ਿਲ੍ਹਾ ਪਟਿਆਲਾ ਵਿੱਚ ਸ਼ੰਭੂ ਰੇਲ ਸਟੇਸ਼ਨ ਆ, ਰਾਜਪੁਰਾ ਵਾ, ਧਨੇੜੀ ਟੋਲ ਪਲਾਜ਼ਾ ਵਾ, ਖਨੌਰੀ ਰੋਡ, ਅਰਨੋਂ ਵਾ, ਸਮਾਣਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਆ, ਸਰਹੰਦ ਰੋਡ ਆ, ਹਾਦਸਾਪੁਰ ਆ, ਨਾਭਾ ਰੋਡ ਹੈਗੀ ਆ, ਕਲਿਆਣ ਟੋਲ ਪਲਾਜ਼ਾ, ਸੰਗਰੂਰ ਰੋਡ, ਮਸੰਦਪੁਰ ਮੰਡੀ, ਜੌੜੀਆਂ ਸੜਕਾਂ ਤੇ ਦੇਵੀਗੜ੍ਹ ਰੋਡ, ਭਾਰਸੋ ਰੋਡ, ਸੰਧੂ ਵਾਲਾ, ਫਰੀਦਕੋਟ ਰੋਡ ਜੈਤੋ ਵਾਲਾ, ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਨਵਾਂ ਸ਼ਹਿਰ ਬੱਸ ਸਟੈਂਡ ਬਹਿਰਾਮ ਟੋਲ ਹੈਗਾ, ਲੁਧਿਆਣਾ ਵਿੱਚ ਲਾਡੋਵਾਲ ਟੋਲ ਹੈਗਾ, ਮੁੱਲਾਪੁਰ ਦਾਖਾ ਹੈਗਾ, ਸੁਧਾਰ ਹੈਗਾ, ਖੰਨਾ ਹੈਗਾ, ਸਮਰਾਲਾ ਚੌਂਕ ਤੇ ਜੋਧਾ ਹੈਗੇ ਆ ਸਾਡੇ ਕੋਲੇ। ਇਹ ਤੋਂ ਅਗਾਂਹ ਬਠਿੰਡਾ ਹੈਗਾ, ਬਠਿੰਡਾ ਰਾਮਪੁਰਾ ਫੂਲ ਚੌਂਕ, ਜੀਂਦ ਟੋਲ ਪਲਾਜ਼ਾ, ਸੁਲਤਾਨਪੁਰਾ। ਜ਼ਿਲ੍ਹਾ ਮਾਨਸਾ ਦੇ ਵਿੱਚ ਹੈਗਾ ਤਿੰਨ ਕੋਨੀ ਚੌਂਕ, ਭਿੱਖੀ ਆਈਟੀਆਈ ਬੁਢਲਾਡਾ। ਜ਼ਿਲ੍ਹਾ ਸੰਗਰੂਰ ਦੇ ਵਿੱਚ ਸੰਗਰੂਰ, ਨਾਨਕੀਆਨਾ ਕੈਂਚੀਆਂ, ਲੌਂਗੋਵਾਲ ਸੁਨਾਮ ਕਪੂਰਥਲਾ ਬਰਨਾਲਾ ਰੋਡ, ਚੰਨੋ ਪਟਿਆਲਾ ਸੰਗਰੂਰ ਰੋਡ, ਸੰਗ ਬਡਰੁੱਖਾਂ ਪਟਿਆਲਾ ਮੋਗਾ ਰੋਡ, ਕੁਲਾਰਾ ਸੁਨਾਮ ਸੰਗਰੂਰ ਰੋਡ, ਚੀਮਾ ਸੁਨਾਮ ਬਠਿੰਡਾ ਰੋਡ, ਦਿਬੜਾ ਪਾਤੜਾਂ ਸੰਗਰੂਰ ਰੋਡ, ਛਾਜਲੀ ਲਹਿਰਾ ਗਾਗਾ ਨਹਿਰ ਦੇ ਪੁਲ ਤੇ ਜਾਖਲ ਸੁਨਾਮ ਰੋਡ, ਗੁਰਲਾ ਕਲਾਂ ਜਾਖਲ ਲੁਧਿਆਣਾ ਰੇਲਵੇ ਲਾਈਨ। ਇਹ ਤੋਂ ਬਾਅਦ ਜ਼ਿਲ੍ਹਾ ਮੁਕਤਸਰ ਦੇ ਵਿੱਚ ਚੱਕੂ ਵਾਲਾ, ਕਬਰਾਂ ਵਾਲਾ, ਫਾਜ਼ਿਲਕਾ ਦੇ ਵਿੱਚ ਜਲਾਲਾਬਾਦ ਫਾਜ਼ਿਲਕਾ, ਫਾਜ਼ਿਲਕਾ ਲੁਧਿਆਣਾ ਰੇਲ ਲਾਈਨ। ਤਕਰੀਬਨ ਬਾਈ ਦੇ ਹਜੇ ਵੀ ਜੋ ਸਾਨੂੰ ਲੱਗਦਾ ਵੀ ਜਿੰਨੇ ਕੁ ਅਸੀਂ ਪੁਆਇੰਟ ਇੱਥੇ ਗਿਣ ਰਹੇ ਸੀ ਇੱਕ ਸੌ ਚਾਲੀ, ਅਠੱਤੀ ਚਾਲੀ ਬਣ ਸੀ, ਇੰਨੇ ਹੋਰ ਪੁਆਇੰਟਾਂ ਤੇ ਜਾਮ ਲੱਗੂ ਜਿਹਦੀਆਂ ਖਬਰਾਂ ਸਾਡੇ ਕੋਲੇ ਹਾਲੇ ਨਹੀਂ ਹੈਗੀਆਂ। ਔਰ ਅਸੀਂ ਪੂਰੇ ਪੰਜਾਬੀਆਂ ਨੂੰ ਅਪੀਲ ਕਰਨਾ ਚਾਹੁੰਦੇ ਤੁਹਾਡੇ ਮਾਧਿਅਮ ਨਾਲ ਵੀ ਜ਼ਰੂਰੀ ਕੰਮ ਤੋਂ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖਾਂਗੇ। ਜ਼ਰੂਰੀ ਇੱਕ ਤਾਂ ਪ੍ਰੈਸ ਵਾਸਤੇ ਬੇਨਤੀ ਆ ਵੀ ਪ੍ਰੈਸ ਸਾਰੇ ਪੰਜਾਬ ਵਿੱਚ ਵੱਡੇ ਪੱਤਰਕਾਰ ਕਵਰੇਜ ਕਰਨਾ ਚਾਹੁੰਦੇ ਆ, ਪ੍ਰੈਸ ਨੂੰ ਨਾ ਰੋਕਿਆ ਜਾਵੇ। ਜਿੱਥੇ ਜਿੱਥੇ ਜਾਮ ਹੋਵੇ ਪ੍ਰੈਸ ਬਾਰੇ ਸਾਡੇ ਸਾਰੀਆਂ ਜਥੇਬੰਦੀਆਂ ਨੋਟ ਕਰਨ, ਪ੍ਰੈਸ ਨੂੰ ਨਹੀਂ ਰੋਕਿਆ ਜਾਊਗਾ। ਮੈਡੀਕਲ ਸੇਵਾ ਕਿਸੇ ਕਿਸਮ ਦੀ, ਮਰੀਜ਼ ਆਉਂਦਾ, ਡੈੱਡ ਬੋਡੀ ਆਉਂਦੀ ਆ ਜਾਂ ਕੋਈ ਮਰਗ ਹੋ ਗਈ ਆ, ਉੱਥੇ ਬੰਦੇ ਜਾ ਰਹੇ ਹੈਗੇ ਆ, ਇਹ ਨਹੀਂ ਰੋਕੇ ਜਾਣਗੇ। ਇਹ ਤੋਂ ਗਾਹਾਂ ਕੋਈ ਏਅਰਪੋਰਟ ਦਾ ਯਾਤਰੀ ਹੈਗਾ, ਉਹਦੀ ਟਿਕਟ ਵੇਖ ਕੇ ਉਹਨੂੰ ਉਹਨੂੰ ਰੋਕਿਆ ਨਹੀਂ ਜਾਊਗਾ, ਉਹਦਾ ਕੁਝ ਵੀ ਖਰਾਬੀ ਨਾ ਜੇ। ਕੋਈ ਵਿਆਹ ਸ਼ਾਦੀ ਦਾ ਪਹਿਲੋਂ ਪ੍ਰੋਗਰਾਮ ਹੈਗਾ, ਉਹਨੂੰ ਰੋਕਿਆ ਨਹੀਂ ਜਾਊਗਾ। ਤੋ ਇਸ ਤਰੀਕੇ ਨਾਲ ਐਮਰਜੈਂਸੀ ਸੇਵਾਵਾਂ ਕਿਸੇ ਕਿਸਮ ਦੀਆਂ ਵੀ ਅਸੀਂ ਨਹੀਂ ਰੋਕਾਂਗੇ, ਇਹ ਸਾਡਾ ਫੈਸਲਾ ਹੈਗਾ ਵਾ। ਔਰ ਜਿਵੇਂ ਪੂਰੇ ਪੰਜਾਬ ਨੇ ਸਾਰੇ ਤਬਕੇ, ਕਿਹਦਾ ਕਿਹਦਾ ਨਾਂ ਲਈਏ।